ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਥੱਕ ਗਿਆ।
ਇੰਨੀਆਂ ਕਿੰਨੀਆਂ ਸਤਿ ਸ੍ਰੀ ਅਕਾਲ ਬੁਲਾਉਣੀਆਂ।
ਇਹ ਵੀ ਸੱਚਾ ਕਹਿੰਦਾ ਫੇਰ ਸਤਿ ਸ਼੍ਰੀ ਅਕਾਲ, ਚੌਥੀ ਪੰਜਵੀਂ ਪੜਨ ਲੱਗੀ ਆ।
ਥੱਕਿਆ ਪਿਆ, ਪਾਣੀ ਵੀ ਨਹੀਂ ਪੀਤਾ ਜੱਦੇ ਬੋਲ ਬੋਲ ਕੇ।
ਲੈ ਵਿਛਾਉਣਾ ਡਾ ਦੇ ਇਹਨੂੰ, ਵਿਛਾਉਣਾ ਵਿਛਾ ਦੇ, ਥੱਕ ਗਿਆ ਇਹ।
ਹਾਂ, ਇਹ ਗੱਗੇ ਵਾਸਤੇ ਰੱਖਿਆ ਹੋਇਆ ਸੀ।
ਹੁਣ ਇਹਨੂੰ
ਗੱਗੇ ਦੀ
ਮੇਰੇ ਵਾਸਤੇ ਕਾਹਨੂੰ?
ਗੱਗੇ ਦੀ ਸੇਵਾ ਕਰਦੇ ਲੱਗੇ।
ਇਹ ਬੰਦਾ ਕੋਈ ਹੋਰ ਹੈ, ਬੰਦਾ ਕੋਈ ਹੋਰ ਵਾਸਤੇ ਹੈ।
ਹੈ ਬੰਦਾ ਮਾਰਾ ਦਿਖਦਾ ਨਹੀਂ ਰਾਤ ਨੂੰ।
ਹਾਂ,
ਹਾਂ
ਪੁੱਛਦਾ ਮੈਂ ਸਾਡੇ ਠਾਲੇ ਆ ਕੇ ਬੰਦਾ ਮੈਂ ਮੂੰਹ ਕੀ ਪਿਆ ਬਾਈ।
ਹਾਂ, ਸਾਜੇ ਢਾਲੇ ਆ ਗਏ ਮਾਰ ਲਾ ਫੇਰ ਉੱਠ ਕੇ ਚਲੇ ਜਾਂਦਾ ਆਪਣਾ।
ਮੈਂ ਭਜਾਇਆ ਉਹਦਾ, ਭੱਜਿਆ ਉਹਦਾ, ਅੱਜ ਭਜਾਇਆ, ਫਿਰ ਮੈਂ ਦੌੜ ਦੌੜ ਤੇ ਮੈਂ ਕਿਹਾ
ਇਹ ਕਿਹੜਾ ਆ ਗਿਆ?
ਹਾਂ, ਮੈਂ ਹੈਗਾ ਹੈ ਜਾਂ ਠੰਡ ਲੱਗਦੀ ਆਪਣਾ ਪੈ ਜਾਂਦਾ ਆ ਕੇ, ਨਹੀਂ ਲੰਘ ਜਾਂਦਾ।
ਹੈਗਾ ਤਾਂ ਬੰਦਾ ਇੱਕ
ਨਹੀਂ ਲੱਗ ਗਿਆ।
ਮੂੰਹ ਦੇ ਉੱਪਰ ਲੈ ਵਾ, ਗੁੰਮ ਹੋਈ ਪਿਆ। ਮੈਂ ਫਿਰ ਲੜਾਇਆ, ਮੈਂ ਭੱਜਿਆ ਉਰਦੇ ਜਾ, ਮੈਂ ਮੇਰੀ ਵਾਰੀ ਆ ਹੁਣ।
ਹਾਂਜੀ ਬਾਈ, ਬਾਕੀ ਆਪਣੇ ਕੋਲ ਵੀਰ ਭੌਵਾਲ ਤੋਂ ਆਏ ਤੇ ਇਹਨਾਂ ਨੇ ਬਾਈ YouTube ਦਾ ਚੈਨਲ ਬਣਾਇਆ ਤੇ ਤੁਸੀਂ ਵੀ ਬਾਈ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਚੈਨਲ ਦਾ ਵੀ ਬਾਈ ਤੁਹਾਨੂੰ ਨਾਮ ਦੱਸ ਦਿੰਨੇ ਆ ਤੇ
ਸਤਿ ਸ਼੍ਰੀ ਅਕਾਲ ਜੀ।
World on wheelchair ਲੈ ਸਾਡੇ ਖੜਾ, ਤੁਹਾਨੂੰ ਨੇੜੇ ਦਿਖਾ ਦਿੰਦਾ ਵੀ ਥੱਲੀ ਵਾਲਾ ਕੰਮ ਕਰ ਦਿੰਦਾ।
ਹਾਂ, ਚੈੱਕ ਕਰਾ ਦਿਓ ਇੱਕ ਵਾਰੀ ਹਨਾ।
ਲੈ ਆਹ ਚੈਨਲ ਆ।
ਬਿਨਾਂ ਗੈਪ ਤੋਂ ਭਜੋ ਫਿਰ ਜ਼ਿਆਦਾ ਵਧੀਆ, ਫਿਰ ਆ ਜਾਂਦਾ ਪੰਜਾਬੀ ਚ, ਪਰ ਪਹਿਲੇ ਤੇ ਆ ਜਾਂਦਾ।
ਹਾਂ ਆਏ ਬਾਈ World on wheelchair, video ਖਾਸੀਆਂ ਪਾਈ ਹੈ ਬਾਈ ਨੇ, ਦੇਖ ਲਿਓ ਬਾਈ ਤੇ ਬਾਈ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਠੀਕ ਹੈ,
ਕਿ ਲਿੰਕ ਪਾ ਦਿਓ, ਲਿੰਕ ਪਾ ਦੂੰਗਾ, ਕੋਈ ਗੱਲ ਨਹੀਂ।
ਵੱਧ ਤੋਂ ਵੱਧ ਸਪੋਰਟ ਕਰਿਓ ਬਾਈ। ਹਾਂ, ਲਿੰਕ ਵੀ ਪਾ ਦੂੰਗੇ।
ਲਿੰਕ ਦਾ ਆਪਾਂ ਲਿੰਕ ਪਾ ਦਾਂ
ਵੱਧ ਤੇ
ਉਹ ਐਂ
ਡਿਸਕ੍ਰਿਪਸ਼ਨ 'ਚ, ਉੱਥੇ ਤੇ ਕਰ ਲਿਓ।
ਵੱਧ ਬਾਈ ਸਪੋਰਟ ਕਰਨੀ ਇਹਦੀ।
ਦੇਖੇ ਤੇ ਫਿਰ ਹੋਰ ਚੀਜ਼ ਹੋ ਜਾਂਦੀ ਆ।
ਹਾਂ,
ਇਹ ਬਾਈ ਕਲਕੱਤੇ ਰਹਿੰਦੇ ਪਹਿਲਾਂ, ਪਿੰਡ ਇਹਨਾਂ ਦਾ ਭਾਅ ਵਾਲੇ ਆ ਪਹਿਲਾਂ।
ਕਲਕੱਤੇ ਦਾ ਮੁੰਬਈ ਰਹਿੰਦੇ?
ਬੰਬੇ ਬੰਬੇ।
ਬੰਬੇ ਬੰਬੇ।
ਬੰਬੇ ਬੰਬੇ ਕਲਕੱਤੇ ਗਏ ਹੋ ਗਿਆ ਬੰਬੇ।
ਚੱਲ ਕੋਈ ਨਾ, ਥੋੜਾ ਜਿਹਾ ਉੱਧਰ ਭੇਜਤਾ।
ਇਹ ਬੰਬੇ ਰਹਿੰਦੇ ਆ ਪਹਿਲਾਂ।
ਚੱਲ ਕੋਈ ਨੀ।
ਅਸੀਂ ਜ਼ਮੀਨ ਰਹਿੰਦੇ, ਅਸੀਂ ਬਹੁਤ ਚਿਰ ਬਾਈ ਸਾਡੀ ਜ਼ਮੀਨ ਦੇ ਨਾਲ ਜ਼ਮੀਨ ਹੈ ਇਹਨਾਂ ਦੀ।
ਅੱਛਾ,
ਹਾਂਜੀ ਹਾਂ,
ਚੌਥੇ
ਔਰ ਰੌਦਾ ਵਾਲੀ ਉਰਲੀ ਵਾਲੀ ਜਿਹੜੇ ਬੂਟੇ ਲੱਗੇ ਹੋਏ
ਰੌਤਾਂ ਵਾਲੀ ਨਾਲ
ਇਹਨਾਂ ਦੀ ਜ਼ਮੀਨ ਆ
ਆ,
ਹਾਂ।
ਬਾਈ, ਇਹਨਾਂ ਦੀ ਉਹ ਜਿਹੜੀ ਉਹ ਲਾਗ ਆਪਣੇ ਇਹਨਾਂ ਦੀ ਆ ਉਹ।
ਉਹ ਇਹਨਾਂ ਦੀ ਜ਼ਮੀਨ ਹੈ। ਸਾਰੀ ਜ਼ਮੀਨ ਅਸੀਂ ਪਾਉਂਦੇ ਰਹੇ ਇਹਨਾਂ ਦੇ ਪਹਿਲਾਂ 9-10 ਕਿੱਲੇ ਹੀ ਪੁਰਾਣੇ ਜਣੀ ਜਿਹਨਾਂ ਦੇ ਬਾਬੇ ਜਿਉਂਦੇ ਤੇ।
ਅੱਛਾ, ਠੀਕ ਹੈ।
ਹਾਂਜੀ
ਫੇਰ ਜੱਦੀਓ ਮੈਂ ਕਹਿੰਦਾ ਗੁਰਨਾਮ ਪਾ ਨਾ, ਇਹਨਾਂ ਦੀ ਬਾਈ
ਹਾਂਜੀ, ਉਹਨਾਂ ਕੋਲੇ ਆਉਂਦਾ।
ਉਹਦੇ ਕੋਲ ਹਾਂ, ਵੱਧ ਤੋਂ
ਫੁੱਲ ਸਪੋਰਟ ਕਰਨੀ ਇਹਨਾਂ ਦੇ ਚੈਨਲ ਦੀ।
ਬਸ ਤੁਹਾਡੀ ਸਾਰੇ ਜਿੰਨੇ ਸਾਰੇ ਕਰਦੇ ਜਿੰਨੇ ਹੈਗੇ ਆ।
ਵੱਧ।
ਹਾਂਜੀ ਹਾਂਜੀ
ਤੇ ਵਧੀਆ ਬਾਈ, ਬਾਕੀ ਬਾਈ ਜ਼ੋਰ ਮਾਰ ਰਿਹਾ ਨਾ ਚੈਨਲ ਪਰ ਵੀ, ਵਧੀਆ ਵੀਡੀਓ ਵੀ ਵਧੀਆ ਪਾਉਂਦਾ ਏ ਤੇ ਜਰੂਰ ਬਾਈ ਚੈੱਕ ਕਰੇ ਕਰਿਓ ਤੇ ਜਿੱਕਣਾ ਸਾਨੂੰ ਪਿਆਰ ਕਰਦੇ ਆ ਉਕਣਾ ਹੀ ਬਾਈ ਨਾਲ ਦੇ ਬਾਈ।
ਹਾਂ ਨਾ ਨਾ ਠੀਕ ਹੈ, ਬਾਈ ਨੂੰ ਕਰਿਓ ਬਾਈ।
ਹਾਂ,
ਚਲੋ ਯਾਰ, ਮੈਂ ਸਕੂਟਰੀ ਦੇਖੀ ਦੀ ਆ, ਇਹ ਮੈਂ ਦੇਖੀ ਦੀ ਉਹੀ ਹੈ ਨਾ ਇਹ।
ਹਾਂਜੀ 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 ਹਾਂਜੀ, ਸ਼ਾਰਕ ਟੈਂਕ ਤੇ ਆਈ ਸੀ ਇਹ।
ਇਹ ਸ਼ਾਰਕ ਟੈਂਕ ਕਮਾਈ ਦੀ ਹੈ ਨਾ ਇਹ। ਇਹ ਬਾਈ ਬੜੀ ਘੈਂਟ ਚੀਜ਼ ਹੈ ਇਹ। ਇਹਦੀ ਕਿੰਨੀ ਕੁ ਐਵਰੇਜ, ਕਿੰਨੀ ਕੁ ਸਕੂਟਰੀ ਦੀ ਇਹਦੀ?
ਇਹ ਵੀਰੇ ਇੱਕ ਵਾਰੀ ਮਤਲਬ ਚਾਰਜ ਕਰੇ ਤੇ 30 ਕਿਲੋਮੀਟਰ ਕੱਢ ਦਿੰਦੀ ਆ।
ਹਾਂ, ਅੱਛਾ, ਕਾਸਟ ਕਿਆ ਦੀ ਇਹਦੀ ਫਿਰ?
ਇਹ 1 ਲੱਖ ਦੀ ਹੁੰਦੀ ਆ।
ਇਹ ਸਾਰਾ ਆਪਣਾ ਵਿੱਚ ਵੀਲਚੇਅਰ ਵਿੱਚ ਸਕੂਟਰੀ ਸਾਰਾ ਕੁਝ ਉਹਨਾਂ ਦਿੱਤਾ ਇਹ 1 ਲੱਖ ਦਾ ਹੀ।
ਸਾਰਾ ਕੁਝ, ਸਾਰਾ ਕੁਝ। ਹਾਂਜੀ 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 ਹਾਂਜੀ। ਤੇ ਮਤਲਬ 1 ਲੱਖ ਦੀ ਵਿੱਚ ਆ, ਫਿਰ ਆ ਬੈਟਰੀ ਬੂਟਰੀ ਸਾਰਾ ਕੁਝ ਨਾਲੇ ਆ।
ਇਹਦੀ ਫਿਰ ਰਿਪੇਅਰ ਰਿਪੂਰ ਦੀ ਤਾਂ ਨੀ ਲੋੜ ਪੈਂਦੀ ਕੋਈ?
ਰਿਪੇਅਰ ਦੀ ਹੁਣ ਜਿਹੜਾ ਮਾੜਾ ਮੋਟਾ ਮੇਨਟੇਨੈਂਸ ਆ ਉਹ ਤਾਂ ਜਿਵੇਂ ਆ ਜਾਂਦਾ ਹਨਾ,
ਉਹ ਤਾਂ ਆਉਣਾ ਹੀ ਆਉਣਾ ਬਾਈ।
ਠੀਕ ਹੈ ਜੀ।
ਉਹ ਜੇ ਕੁਝ ਹੋਵੇ ਤਾਂ ਉਹਨਾਂ ਨੂੰ ਕਾਲ ਕਰਨਾ ਪੈਂਦਾ ਫਿਰ।
ਨੱਠਦੀ ਬਹੁਤ ਹੈ,
ਠੀਕ ਹੈ ਜੀ, ਉਹ ਦੱਸ ਦਿੰਦੇ ਆ।
ਅੱਛਾ, ਕੰਪਨੀ
ਹਾਂਜੀ ਹਾਂ
ਨੱਠਦੀ ਖਾਸੀ ਹੈ ਇਹ।
ਆਪ ਆਉਂਦੇ ਆ।
ਗੇਅਰ ਆ।
ਹਾਂਜੀ।
ਹਾਂ
ਇਹਦਾ 30 ਦੀ ਸਪੀਡ ਆ ਉੱਦਾਂ।
ਹੂੰ ਹੂੰ
ਇਹ 1 2 3 ਤਿੰਨ ਗੇਅਰ ਬਣਾਏ ਹੋਏ ਆ ਇਹਦੇ ਤੇ ਪਹਿਲੇ ਤੇ 7 ਦੀ ਜਾਂਦੀ, ਦੂਏ ਤੇ 15, 30 ਤੇ 30 ਤੇ।
ਠੀਕ ਹੈ ਜੀ।
ਉਹ ਤਾਂ ਬਹੁਤ ਵਧੀਆ ਚੀਜ਼ ਹੈ ਯਾਰ, ਬਹੁਤ ਵਧੀਆ।
ਹਾਂਜੀ ਹਾਂਜੀ। ਮੇਰੇ ਲਈ ਤਾਂ ਮਤਲਬ ਇਹ ਹੈ ਵੀ ਇੱਕ ਤਰ੍ਹਾਂ ਦਾ ਉਹ ਮੇਨ ਆਸਰਾ ਹੋ ਗਿਆ।
ਨਾ
ਮੇਰਾ ਹੁਣ 2 ਮਹੀਨੇ
ਹੂੰ, ਆਉਣਾ
ਨਾ ਠੀਕ ਹੈ,
ਬੰਬੇ ਰਹਿ ਕੇ ਆਏ
ਜਾਣਾ
ਕੱਲਾ ਬੈਠਾ
ਆ,
ਬਾਈ। ਹਾਂ
ਬੰਦਾ ਬੋਰ ਹੋ ਜਾਂਦਾ ਇੱਕਣਾ।
ਸਾਰੇ ਮਾਲਣ ਦੇ ਬਲੌਗ ਦੇਖਿਆ
ਬੋਰ ਹੋ ਜਾਂਦਾ ਜੀ। ਹਾਂਜੀ
ਇਹਦੇ ਨਾਲ ਹੁਣ ਜਿੱਥੇ ਮਰਜ਼ੀ ਘੁੰਮੀ ਇਹਦੇ ਨਾਲ,
ਤਾਂ ਟਾਈਮ ਪਾਸ ਹੋਇਆ।
ਹਾਂ,
ਹੁਣ ਖੜਦਾ ਹੀ ਨਹੀਂ, ਕਿੱਥੇ ਮਰਜ਼ੀ ਘੁੰਮੀ ਜਾਵੇ ਮਾਲ ਆ ਭੈਣੀ ਚੱਲਦਾ।
ਮੈਂ ਉੱਥੇ ਬੰਬੇ ਹੁਣ ਜਾਣ ਨੂੰ ਨਹੀਂ ਮਿਲਦਾ ਬਾਹਰ, ਤਾਂ ਫਿਰ ਮੈਂ ਜਾਂ ਸ਼ਾਮ ਨੂੰ ਵਲੌਗ ਆਪਣੇ ਸਾਰੇ ਮਾਲਾਂ ਵਾਲਿਆਂ ਦੀ ਦੇਖਦਾ ਸੀ।
ਹਾਂ
ਹਾਂ, ਉਹ ਟਾਈਮ ਪਾਸ ਹੋ ਜਾਂਦਾ ਫਿਰ।
ਠੀਕ ਹੈ, ਹਾਂ ਨਾ ਠੀਕ ਹੈ।
ਨਾ ਹੈ ਵਧੀਆ ਜੀ, ਆਪਣਾ ਬੰਦਾ ਘਰ ਬੈਠਾ ਵੀ ਹੁੰਦਾ ਹੁਣ ਆਏ ਆ, ਜਿੱਥੇ ਮਰਜ਼ੀ ਦੇ ਵਧੀਆ ਚੀਜ਼।
ਨਾ ਵਧੀਆ, ਜਿੱਥੇ ਮਰਜ਼ੀ ਜਾਇਆ, ਖੇਤਾਂ ਮਾ ਗੇੜਾ ਮਾਰਿਆ ਤੇ ਮਰਜ਼ੀ ਆਇਆ।
ਪਹਿਲਾਂ ਵੀਰਾ ਨਿਕਲਦਾ ਨਹੀਂ ਤਾਂ ਹੁਣ ਘੁੰਮੀ ਜਾਂਦਾ।
ਉਹ ਇਹਦੇ ਬਦਲੇ ਦੂਈ ਵੀਲਚੇਅਰ ਤੇ ਬਹਿ ਜਾਣਾ,
ਨਾ ਨਾ ਠੀਕ
ਹਾਂ,
ਫਿਰ ਐਂ ਲੱਗਦਾ ਜਿਵੇਂ ਫਸ ਗਿਆ ਹੁੰਦਾ, ਫਿਰ ਉਹ 'ਚ ਕੋਈ ਧੱਕਾ ਮਾਰ ਕੇ ਲੈ ਜਾਂਦਾ।
ਆਹੋ ਫਿਰ ਹਾਂ ਇਹ ਠੀਕ ਹੈ ਤੁਹਾਡਾ, ਇਹ ਲੋਟ ਹੈ,
ਇਹ ਆਪਣੇ ਆਪ ਚਲੇ ਜਾਂਦੀ ਹੈ ਕਿਤੇ ਵੀ।
ਇਹਦਾ ਲੋਟ ਆ।
ਹਾਂਜੀ ਹਾਂ,
ਜਾਂ ਬਹੁਤ ਫਰਕ ਹੈ ਇਹਦਾ ਤਾਂ।
ਹਾਂਜੀ।
ਹੁਣ ਮਨ ਮਰਜ਼ੀ ਵਾਲਾ ਕੰਮ ਹੋ ਗਿਆ, ਜਿੱਥੇ ਮਰਜ਼ੀ ਦੂਏ ਬੰਦੇ ਦਾ ਆਸਰਾ ਨਹੀਂ
ਜਿੱਥੇ ਮਰਜ਼ੀ। ਹਾਂ,
ਨਾ ਹਾਂਜੀ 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 ਹਾਂਜੀ, ਉਹ
ਚੱਕਣ ਦੀ ਲੋੜ ਹੈਗੀ, ਠੀਕ ਨਹੀਂ ਗੱਲ?
ਇੱਕ ਤਰ੍ਹਾਂ ਦੀਆਂ ਲੱਤਾਂ ਹੋ ਗਈਆਂ ਜੀ,
ਤਾਂ
ਹਾਂ
ਤੁਰਨੇ ਵਾਲੀਆਂ
ਸਹੀ ਗੱਲ ਆ, ਸਹੀ
ਬਸ
ਕੰਮ ਹੋ ਗਿਆ ਕਿ ਨਹੀਂ ਸਾਰਾ।
ਗੱਲ ਆ ਜੀ। ਮੇਰੇ ਲਈ ਤਾਂ ਉਹੀ ਹੋ ਗਿਆ ਜੀ।
ਹਾਂ
ਹਾਂ
ਨਗਰ ਕੀਰਤਨ ਵੀ ਘੁੰਮਦਾ ਰਿਹਾ ਤਾਂ ਹੀ ਘੁੰਮੀ ਗਿਆ,
ਹਾਂ, ਨਗਰ ਕੀਰਤਨ ਵਾਲੇ।
ਹਾਂਜੀ ਹਾਂ।
ਨਹੀਂ ਨਹੀਂ, ਘਰਾਂ ਬੈਠਾ ਫਿਰ।
ਨਹੀਂ ਬੰਦਾ ਘਰਾਂ ਬੈਠਾ। ਹਾਂ
ਨਾ ਮੈਂ ਤਾਂ ਪਹਿਲਾਂ ਦੇਖੇ ਵੀ ਨਹੀਂ ਸੀ ਨੇੜੇ ਤੇੜੇ ਦੇ ਪਿੰਡ ਕੋਈ ਵੀ, ਹੁਣ ਆ ਕੇ ਪਤਾ ਲੱਗਿਆ ਇਹਦੇ ਵਿੱਚ।
ਆਹੋ ਫਿਰ ਉਹੀ ਗੱਲ ਹੈ। ਹਾਂ ਜੀ ਹਾਂ,
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ,
ਤੇ ਬਾਕੀ ਬਈ ਵੱਧ ਤੋਂ ਵੱਧ ਸਪੋਰਟ ਕਰਿਓ,
ਵੱਧ ਤੇ ਵੱਧ ਬਾਈ ਸਪੋਰਟ ਕਰਿਓ ਵੀਰੇ ਦੀ।
ਪੂਰੀ ਸਪੋਰਟ ਕਰਿਓ ਬਾਈ।
ਠੀਕ ਆ।
ਹਾਂ
ਤੁਹਾਡੀ ਸਪੋਰਟ ਸੀ ਬਸ ਤਾਂ ਹੀ ਨਾ ਵੀਰਾਂ ਉਹਨਾਂ ਕੋਲ ਆਏ ਆ,
ਬਾਕੀ ਬਾਈ ਦੇ ਵੀਡੀਓ ਦੇਖਿਓ ਬਾਈ ਇਹਦੀਆਂ। ਹਾਂ,
ਹਾਂ ਠੀਕ ਹੈ,
ਸਪੋਰਟ ਚਾਹੀਦੀ।
ਨਾ ਨਾ ਕੋਈ ਗੱਲ ਨਹੀਂ ਜੀ, ਕਰੂੰਗੇ ਸਾਰੇ ਸਬਸਕ੍ਰਾਈਬ।
ਹਾਂਜੀ ਹਾਂਜੀ।
ਤੁਹਾਡਾ ਲਿੰਕ ਪਾ ਦੂੰਗਾ ਚੈਨਲ 'ਤੇ, ਕੋਈ ਗੱਲ ਨਹੀਂ।
ਚੈਨਲ ਲਿੰਕ ਪਾ ਦੂੰਗੇ ਬਾਈ ਡਿਸਕ੍ਰਿਪਸ਼ਨ ਚ ਪਿਆ।
ਹਾਂ
ਬਿਨਾਂ ਸਪੇਸ ਤੋਂ ਭਰੋਗੇ ਨਾ ਫਿਰ ਜਾਂ ਪਹਿਲੇ ਨੰਬਰ ਤੇ ਆ ਜਾਂਦਾ, ਪੰਜਾਬੀ 'ਚ ਵੀ ਆ ਜਾਂਦਾ ਵੈਸੇ।
ਆਪਾਂ ਹੀ ਪਾ ਦੇਣਾ, ਆਪਾਂ ਹੀ ਪਾ ਦੇਣਾ ਡਿਸਕ੍ਰਿਪਸ਼ਨ ਚ ਪਾਣਾ ਲਿੰਕ ਆਪਾਂ ਨੇ, ਕਲਿੱਕ ਮਾਰ ਲਿਓ ਬਾਈ, ਸਿੱਧਾ ਚੈਨਲ ਖੁੱਲੂਗਾ ਉੱਥੇ ਤੇ ਆਪਣਾ ਬਾਈ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ।
ਬਾਕੀ ਤੁਸੀਂ ਖਿੱਚ ਕੇ ਰੱਖਿਓ ਕੰਮ ਨੂੰ।
ਹਾਂ
ਹਾਂ,
ਹਾਂ, ਤੁਸੀਂ ਡੇਲੀ
ਜਿੱਥੇ
ਡੇਲੀ ਉਹ ਬਲੌਗ
ਬਾਕੀ
ਵੀਡੀਓ ਪਾਓ।
ਸਾਨੂੰ ਦੇਖਦੇ ਉੱਥੇ ਬਾਈ ਨੂੰ ਵੀ ਦੇਖੀ ਜਾਓ ਵਿੱਚੇ।
ਹਾਂ,
ਹਾਂ, ਵੀਡੀਓ ਡੇਲੀ ਪਾਇਆ ਕਰ ਬਾਈ ਤੂੰ ਵੀ,
ਠੀਕ ਹੈ।
ਨਹੀਂ, ਡੇਲੀ ਪਾਵਾਂਗੇ,
ਖਿੱਚ ਕੇ ਰੱਖਾਂ ਪੂਰਾ ਐਨ।
ਹਾਂ ਡੇਲੀ ਬਾਈ ਜਾਏਗਾ।
ਤੁਹਾਡਾ ਪੂਰਾ ਐਂਟਰਟੇਨਮੈਂਟ ਕਰਾਂਗੇ ਜੀ
ਹਾਂ,
ਨਾ ਨਾ ਠੀਕ।
ਅਸੀਂ ਪੂਰਾ। ਹਾਂਜੀ ਹਾਂ,
ਨਾ ਕੋਈ ਗੱਲ ਨਹੀਂ, ਜੇ ਟਾਈਮ ਹੁੰਦਾ ਹੁਣ ਤਾਂ ਹੈਗਾ ਤੇਰੇ ਕੋਲ ਸਾਧਨ, ਆ ਜੇ ਕਰ ਉਰੇ
ਨਾਲੇ ਹਫਤੇ ਬਾਅਦ ਉਰੇ ਵੀ ਗੇੜਾ ਮਾਰ ਕੇ
ਉਰੇ
ਉਰੇ।
ਆਉਣਾ, ਨਾਲੇ ਉਰੇ ਆ ਗਿਆ ਹਫਤੇ ਬਾਅਦ ਗੇੜਾ।
ਨੂੰ ਆ ਜਾ, ਸਾਡੇ ਕੋਲ ਆ ਜਾਏਗਾ, ਉਰੇ ਨੂੰ ਬੈਠੇ ਹੁੰਦੇ ਆ। ਇੱਕ ਅੱਧਾ ਗੇੜਾ ਮਾਰ ਲਿਆ ਕਰ, ਉਰੇ ਬੈਠੇ ਹੁੰਦੇ ਅਸੀਂ।
ਐਤਵਾਰ ਨੂੰ ਆ ਜਾਏਗਾ, ਪਰ ਐਤਵਾਰ ਨੂੰ ਸਾਡਾ ਬੰਦਾ ਨਹੀਂ ਵਿਹਲਾ ਹੁੰਦਾ।
ਬਸ ਸਾਡੀ ਜਿੱਥੇ ਧੁੰਦ ਧੁੰਦ ਉਤਰ ਗਈ ਨਾ, ਇੱਥੇ ਧੂਣੀ ਲੱਗੀ ਹੋ ਰਹਿਣੀ ਸਿਆਲ ਸਿਆਲ।
ਹਾਂਜੀ।
ਇੱਥੇ ਹੁੰਦੇ ਅਸੀਂ ਬਸ ਬਸ।
ਬਾਈ ਜੇ ਸਾਡੇ ਕੋਲ ਆ ਗਿਆ
ਠੀਕ ਹੈ ਜੀ, ਠੀਕ ਹੈ ਜੀ,
ਹਾਂ
ਉਰੇ ਆ ਕੇ
ਠੀਕ ਹੈ ਜੀ, ਠੀਕ ਹੈ।
ਉਰੇ ਆ ਗਿਆ।
ਠੀਕ ਆ, ਅਸੀਂ ਵੀ ਵਿਹਲੇ ਹੀ ਹੁੰਦੇ ਆ ਜੇ ਗੱਲ।
ਨਾ ਆ ਜੇ ਘਰ, ਕੋਈ ਚੱਕਰ ਨਹੀਂ,
ਹਾਂ
ਨਾ ਨਾ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ।
ਇੱਥੇ ਹੀ ਹੁੰਦੇ ਆ ਅਸੀਂ ਸਾਰੇ ਹੀ।
ਠੀਕ ਹੈ ਜੀ।
ਠੀਕ ਹੈ, ਚਲੋ ਜੀ।
ਠੀਕ ਹੈ।
ਹਾਂਜੀ।
ਇਹ ਸਾਲਾ ਗਿੱਲਾ।
ਇਹ ਤਾਂ ਪੰਗਾ ਕਾਹਨੂੰ ਲਿਆ ਤਾ?
ਹਾਂ,
ਹੁਣ ਤੂੰ ਕੰਮ ਬੀਜ ਤਾਂ ਨਹੀਂ ਲਿਆਇਆ?
ਬੀਜ ਦਾ ਮੈਂ ਤਾਂ ਸਾਲਾ।
ਬੀਜ ਇਹਦਾ ਬੀਜੀ ਫਿਰਦਾ ਮਾਰਾ ਨਹੀਂ ਆ ਕਹਿੰਦਾ ਲੱਗਿਆ ਤਾਂ ਵੀ ਇਹਨੂੰ ਬੀਜੀ ਨਾ ਦੇ 2 ਦਿਨ, ਇੱਕ ਨਹੀਂ ਛੱਡਦੇ ਜਾਮੇ ਹੋਣਾ।
ਹੈਂ, ਨਹੀਂ, ਇਹਦਾ ਬੀਜ ਤਾਂ ਮੈਂ ਪਹਿਲਾਂ, ਹਾਂ, ਇਹਨੇ ਗੱਲ ਪਾਇਆ ਰੋਟਾਵੀਟਰ ਗੱਲ ਪਤਲਾ ਪਤਲਾ ਜਾ, ਫਿਰ ਛਿੱਟਾ ਦਿੱਤਾ ਡਾਏ ਦਾ ਰਹੀਦਾ।
ਹਾਂ ਹਾਂ
ਫਿਰ ਮੈਂ ਕਿਹਾ ਚੱਲ ਟਾਈਮ ਲੰਘ ਜਾਵੇ, ਘੁੰਮ ਫਿਰ ਕੇ ਆ ਕੇ ਮੈਂ ਦੇਖਿਆ ਹੁਣ ਮੈਂ ਇਹਦਾ ਗਿੱਲਾ ਹੀ ਰਹਿਣਾ ਇੱਕ ਨਹੀਂ, ਹੁਣ ਇੰਨੇ ਸੁੱਕਣਾ ਹੈਗਾ।
ਨਾ ਨਾ ਜੰਮੇ ਆਉਣੀ ਕਣਕ ਦਾ, ਕਣਕ ਤਾਂ ਜੰਮੇ ਆਉਣੀ ਹੈ, ਕਿਹੜੇ ਡਾਕਰ ਹੈ।
ਹੈਂ, ਆਹ ਦੇਖ ਲਾ,
ਆ ਜੰਮਿਆ ਦਾਣਾ ਦਾਣਾ ਦੇਖ ਲੈ, ਜੰਮਣੀ ਉਹਦੀ
ਜੰਮਿਆ ਹੀ ਕਿ ਨਹੀਂ? ਉਹ ਦੇਖ 100% ਜੰਮੀ।
ਉਹ ਜੰਮੀ ਪੂਰੀ। ਆਪਣੇ ਖੇਤਾਂ ਦਾ ਫਰਕ ਹੈ ਬਾਈ ਇੱਧਰ, ਸਮਝਿਆ ਨਾ ਗੱਲ?
ਨਹੀਂ, ਡਾਕਰ ਜ਼ਮੀਨ ਹੈ ਇਹ ਯਾਰ, ਡਾਕਰ ਕਰਕੇ ਬਾਹੀ ਕਰਦਾ।
ਓਏ ਮੈਂ ਤੈਨੂੰ ਕਹਤਾ ਮੰਡ ਵਾਲੀ ਜ਼ਮੀਨ ਥੋੜੋ ਡਾਕਰ ਹੈ ਇਹ, ਜਿਹੜੀ ਮੰਡ ਵਾਲੀ ਜ਼ਮੀਨ ਮੰਡ ਵਾਲੀ ਨਹੀਂ ਹੈਗੀ ਬਾਈ, ਇਹ ਮੰਡ ਵਾਲੀ ਡਾਕਰ ਹੋਰ ਹੈ।
ਕਿਹੜੀ ਆਹ ਡਾਕਰ ਉਹੀ ਚੀਜ਼ ਆ ਇਹ ਵੀ ਉਹੀ ਡੱਕਰ ਆ।
ਹਾਂ
ਮੇਰੇ ਕੋਲ ਉੱਤੇ ਥੋੜਾ ਜਿਹਾ ਪਣਾ ਜ਼ਿਆਦਾ ਪਿਆ ਹੋਇਆ, ਇੱਥੇ ਘੱਟ ਪਿਆ ਹੋਇਆ।
ਪਣਾ ਉਹ ਪਣਾ ਉਹ ਉਹ ਪਣਾ ਹੈ।
ਹੈਂ,
ਆ ਤਾਂ ਤੇਰੀ ਜੰਮੇ ਆ ਤਾਂ ਹੁਣ
ਜਿਹੜੀ ਆ ਇੱਥੇ ਦਾ ਮੂੰਹ ਫਿਰ ਮੇਰਾ ਇੱਕ ਹੋ ਗਿਆ ਵੀਰੇ।
ਉਹ ਸਾਰੀ ਨਿਕਲ ਗਈ ਲੈ, ਨਿਕਲੇ ਆਉਣੀ ਸਾਰੀ, ਉਹ ਸਾਰੀ ਉਹ ਨਿਕਲੇ ਆਉਣੀ ਚਾਰ ਦਿਨ ਨੂੰ।
ਦੇਖ ਲਾ ਕਣਕ ਨਿਕਲਦੀ ਵੀ ਆ ਵਿੱਚ ਜਾਂ ਆਹ ਦੇਖ, ਨਿਕਲਦੀ ਵੀ ਹੈ ਜਾਂ ਵਿੱਚ। ਹੈਂ, ਆ ਦੇਖ, ਆ ਨਿਕਲਦੀ ਹੈ ਜਾਂ ਦੇ
ਇਹ ਪਤਾ ਕਿਆ ਹੈ ਕੁੜੀ ਸ਼ਾਮ ਨੂੰ ਨਿਕਲੇ ਆਉਣੀ ਸਾਰੀ, ਉਹ ਸਾਰੀ ਨਿਕਲੇ ਨਹੀਂ, ਗਿੱਲ ਤਾਂ ਇੰਨੀ ਪਈ ਹੈ ਯਾਰ, ਇਹ ਸਾਰੀ ਜੰਮੇ ਹੀ ਹਰੇਕ ਦਾ ਪੈਣ ਲੱਗ ਗਈ।
ਆਪਣੇ ਆਪ ਨੂੰ ਨਿਕਲੂਗੀ ਆ, ਤੂੰ ਵੀ ਛੱਡੀ ਹੋਈ ਹੈ ਵਿੱਚ।
ਹਾਂ
ਹੈਂ, ਨਿਕਲ ਆਉਣੀ ਆ।
8 ਲੱਖ ਦੇ ਬੂਟੇ ਖੜੇ ਆ ਇਸ ਟਾਈਮ ਇਹ।
ਹੈਂ?
8 ਲੱਖ ਦੇ ਬੂਟੇ।
ਤੇ ਜੇ ਵੇਚੀਏ ਫਿਰ।
ਹਾਂ, ਕਹਿੰਦਾ ਵੀ ਖੜੇ 8 ਲੱਖ ਦੇ, 8 ਲੱਖ ਦੇ ਬੂਟੇ ਅੱਜ ਖੜੇ ਆ ਇਹ। ਹਾਂ, ਇੱਧਰ ਦੇ ਵਿਆਹ ਨੂੰ ਵੇਚੀ ਦੇ। ਹਾਂ, ਦੇ ਵਿਆਹ ਨੂੰ ਵੇਚਦੇ ਨੇ। ਹਾਂ ਹਾਂ, ਪੱਤਾ ਬਹੁਤ ਝੜਦਾ ਪੱਤਾ ਬਹੁਤ ਝੜਦਾ, ਤਾਂ ਹੀ ਤੈਨੂੰ ਮੈਂ ਕਹੀ ਗਿਆ ਰੌਣੀ ਕਰ ਦੇਦਾ ਇੱਕ ਵਾਰੀ ਸਾਰੇ ਪੱਤਾ ਗਿਰ ਜਾਣਾ ਹੈ।
ਹੈਂ? ਉਹ ਪੱਤਾ ਉਹਦੇ ਤਾਂ ਰੌਣੀ ਕਰਿਆ, ਬੱਤੇ ਨਹੀਂ ਆਉਂਦਾ। ਉਹ ਬੱਤੇ ਨਹੀਂ ਆਉਂਦਾ।
ਉਹ ਹੋਰ ਬੀਜ ਲੈਂਦੇ 10 ਦਿਨ ਥਾਈ
10 ਦਿਨ ਪਿੱਛੇ ਫਿਰ ਤਾਂ ਲੇਟ ਹੋਈ ਜਾਂਦੀ ਕਣਕ।
ਪੱਤਾ। ਹੁਣ ਕਣਕ ਤਾਂ ਜੰਮੇ ਹੀ ਤੇਰੀ, ਪੱਤਾ ਦੇਖੀ ਕਿਹੜੇ ਹਿਸਾਬ ਨਾਲ ਝੜਦਾ।
ਕਣਕ ਤਾਂ ਨਹੀਂ ਜੰਮੇ ਆਪੇ ਸਾਰੀ ਨੇ ਹਵਾ ਹਵਾ ਕਰ ਉਧਰ ਉਧਰ ਹੋ ਜਾਣਾ।
ਹਾਂ, ਆਹੋ,
ਮੈਨੂੰ ਸ਼ੱਕ ਪੈਂਦੀ, ਮੈਂ ਕਹਿੰਦਾ ਬੀਜ ਘੱਟ ਆ ਯਾਰ।
ਕਿੱਥੇ ਘੱਟ ਬੀਜ ਆ ਇਹ?
ਹਾਂ,
ਲੈ, ਇੰਨਾ ਦਾ ਬੀਜ ਪਾਤਾ, ਘੱਟ ਹੈ ਸਾਲਾ ਇਹ। ਹੁਣ ਐਸੇ ਉੱਪਰ ਨੂੰ ਜਾਊਗਾ, ਦੇਖ ਤਾਂ ਕਿਹੜੇ ਹਿਸਾਬ ਨਾਲ ਜੰਮਿਆ ਪਿਆ ਹੈ।
ਪੂਰਾ ਬੀਜ ਹੈ ਪੂਰਾ।
ਪੂਰਾ ਇਹ ਪੂਰਾ ਬੀਜ ਆ ਇਹ। ਸੰਗੜਾ ਪਾਲਾ, ਕੱਲਾ ਕੱਲਾ ਡੱਕਾ ਖੜਾ ਰਹਿੰਦਾ ਫਿਰ। ਆ ਵੀ ਦਾਣਾ ਦਾਣਾ ਜੰਮਿਆ ਹੈ ਨਾ।
ਇਹ ਘੱਟ ਆ ਇਹ ਵੀ ਹੈ।
ਬਹੁਤ ਬੀਜ ਆ ਬਾਈ ਇਹ, ਘੱਟ ਦੱਸ ਦੇ ਨੂੰ ਦੱਸ। ਆ ਦੇਖ ਕਿਆ ਲੋਟ।
ਉਹ ਆ ਦੇਖ ਇੱਧਰ ਤੂੰ, ਲੈ ਕਣਕ ਜੰਮੀ ਨਾਲ ਆ ਦੇਖ ਕਿੱਡਾ ਕਿੱਡਾ ਖੜਾ। ਲੈ ਲੈ,
ਸਪਰੇਅ ਤਾਂ ਕਰੀ ਵੀ ਆ, ਸਪਰੇਅ ਕਰਾਤੀ ਤੀ।
ਕਿੱਥੇ ਕਰਾਈ ਆ?
ਨਾਲੇ ਪਸੀਨਾ ਵਾਲਾ ਖੇਤ ਆ,
ਜਿੱਥੇ ਉੱਧਰ ਕਰਾਈ ਉੱਧਰ ਵੀ ਜੰਮਿਆ ਪਿਆ।
ਨਾਲੇ ਪਸੀਨਾ ਉਹ ਜੰਮਿਆ ਪਿਆ। ਕਹਿੰਦਾ ਪਾਣੀ ਲਾਏ ਤੇ ਮਰਨਾ ਇਹ ਜਾਮਾ ਹੁੰਦਾ, ਕਹਿੰਦੇ ਵੀ ਪਾਣੀ ਲਾਏ ਤੇ ਮਰਨਾ।
ਅੱਛਾ, ਹੁਣ ਇਹਦੇ ਵਿੱਚ ਕਰਨੀ ਨਹੀਂ ਦੀ ਮੈਂ ਫਿਰ ਇਹਦੇ ਵਿੱਚ ਮੈਂ ਆਪਣਾ ਇਸਤੇਮਾਲ ਕਰਨਾ।
ਕਿਆ? ਅੱਛਾ, ਆਏ ਤਾਂ ਹੁਣ ਨੇਤਰ ਨੇ ਵੀ ਕਰਾਇਆ ਵੀ ਨੇਤਰ।
ਹਾਂ, ਦੇਖੀ ਨਾਲੇ ਖਰਚਾ ਘੱਟ ਨਾਲੇ ਦੇਖੀ।
ਅੱਛਾ,
ਇਹਦੇ ਵਿੱਚ ਡਾਕਰ ਆ ਦੇਖ ਲਾ ਡਲੀ ਹੈ।
ਆਹੋ, ਉਨੀ ਡੱਕ ਨਹੀਂ ਬਾਈ, ਮੰਡ ਜਿੰਨੀ ਡੱਕ ਨਹੀਂ ਹੈਗੀ ਇਹ।
ਨਹੀਂ ਚਲੋ ਹੈ ਡਾਕਰ ਜਣੀ।
ਹਾਂ, ਉਹ ਡਾਕਰ ਦੇ ਸਾਹਮਣੇ ਲਾ ਦੂੰ
ਇਹਦੇ ਵਿੱਚ ਮੈਂ 100 ਗ੍ਰਾਮ ਪਾਉਣੀ ਸਨਕੋਰ, ਬਸ 100 ਗ੍ਰਾਮ ਸਨਕੋਰ ਦੀ 6 ਪੰਪ ਲਾਉਣੇ ਆ ਕੱਲੀ ਦੇ।
ਬਸ ਕੱਲੀ ਦੇ। ਠੀਕ ਹੈ,
ਹਾਂ, ਦੇਖੀ ਉੱਡਦਾ ਇਹ ਹੁਣ ਅੱਜ 8 ਦਿਨ ਤੱਕ।
ਉੜ ਇਹਦੇ ਉੜ ਜਾਣਾ, ਉਹਦੇ ਬਾਅਦ ਪਾਣੀ ਲਾ ਦੇਣਾ ਫਿਰ
ਹਾਂ, 15 ਜਾਂ 17 ਦਿਨ ਦੀ ਕਣਕ ਨੂੰ ਕਰ ਦੇਣੀ ਆ।
ਉਹਦੇ ਬਾਅਦ ਪਾਣੀ ਲਾਉਂਗਾ।
ਹਾਂ, ਉਹਦੇ ਬਾਅਦ ਪਾਣੀ ਲਾਉਣਾ, 3-4 ਦਿਨ ਬਾਅਦ ਲਾਉਂਗਾ 22 ਦਿਨ ਦੀ ਕਣਕ ਨੂੰ ਫਿਰ ਪਾਣੀ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਆ ਤਾਂ ਆਪਣੇ ਆ ਬਜਾਈ ਦਾ ਆਪਣੇ ਹੋ ਗਈ ਇੰਨੀ ਹਰੇਈ ਪੈਂਦੀ ਖੇਤਾਂ 'ਚ।
ਤਜਰਬਾ ਕਰਨਾ ਦੇਖਣਾ।
ਆ ਇੱਧਰ ਜਾ ਕੇ ਆਇਆ ਕੱਲ ਅੰਸਾਰੀ ਸਾਹਿਬ, ਕਿੰਨੀ ਮੈਂ ਤੇਰੇ ਇੱਧਰ ਨੂੰ
ਅੱਛਾ, ਹਾਂ ਹਾਂ
ਪਟਿਆਲੇ ਕਿੰਨੀ ਨੂੰ ਰੌਣੀ ਕਰੇ ਪਏ ਖੇਤ ਜਦ ਅਜਾ ਬੱਤ ਨਹੀਂ ਆਏ ਰੌਣੀ
ਹਾਂ, ਰੌਣੀਆਂ ਵੀ ਹੁੰਦੀਆਂ ਪਰ ਉਹ ਸਾਲੀ ਇਹਨੇ ਪਰਾਲੀ ਨੇ ਅਸੀਂ ਤੇ ਹੀ ਫੇਰਤੀ।
ਆਪਣੇ ਦਾ। ਮੈਂ ਕਹਿੰਦਾ 4 ਦਿਨ ਮੈਂ ਬਜਾਈ ਖਤਮ ਹੋ ਲੈਣੀ।
ਉਹ ਸਾਡੇ ਰੌਣੀ ਨਹੀਂ ਨਾ ਹੁੰਦੀ ਹੈਗੀ, ਰੌਣੀ ਨਹੀਂ ਹੁੰਦੀ ਹੈਗੀ ਸਾਡੇ ਤਾਂ।
ਸਾਡੇ ਆਪਣੇ ਇਹੀ ਪੰਗਾ ਹੈ, ਜੇ ਕਰਦੇ ਵੇ ਤਾਂ ਬੱਤ ਨਹੀਂ, ਜੇ ਕਰਦੇ ਕੋਲ ਬੱਤ ਨਹੀਂ ਆਉਂਦੇ ਫਿਰ
ਰੌਣੀ ਕਰੀ ਹੋਈ ਬੱਤੇ ਨਹੀਂ ਆਉਂਦੀ ਫਿਰ, ਬੱਤ ਨਹੀਂ ਆਉਂਦੀ ਫਿਰ ਤਾਂ ਸਾਡੇ ਨਹੀਂ ਰੌਣੀ ਹੁੰਦੀ ਹੈਗੀ।
ਬੱਤ ਨਹੀਂ ਆਉਂਦੇ। ਇੱਥੇ ਤਾਂ ਹੁਣ ਉਹ ਭੀਮੇ ਸਰਪੰਚ ਦੀ ਰਹਿ ਗਈ, ਝੁੰਡੇ ਜੇ ਖੜੇ ਦਿਖਦੇ, ਬਾਕੀ ਸਭ ਦੇ ਬੀਜ ਹੋ ਗਈ ਹੈਨਾ। ਉਹ ਭੀਮੇ ਵਾਲੀ ਖੇਤ ਰਹਿੰਦੇ ਆ, ਉਹ ਵੀ ਢਿੱਲੇ ਕਰਕੇ ਆ, ਢਿੱਲਾ ਹੈ ਥੋੜਾ ਜਿਹਾ ਕਹਿੰਦੇ ਉਹ
ਉਹ ਭੀਮੇ ਦੇ ਪਲਾਟ ਰਹਿੰਦਾ ਇੱਕ ਬਸ, ਉਹ ਵੇਚ ਦੇਣਾ ਉਹਨੇ, ਪਾਇਆ ਕਰ ਦੇਣਾ ਆ ਕੇ ਇੱਥੇ ਕਿ ਟਾਈਮ ਲੱਗਦਾ
ਆ ਜੰਮ ਵਧੀਆ ਹੋਇਆ ਕਣਕ,
ਹੈ।
ਗਿੱਲ ਜਾਂਦੀ ਹੈ।
ਆ ਜੰਮ ਵਧੀਆ।
ਆ ਜੰਮ ਸਭ ਤੋਂ ਵਧੀਆ ਯਾਰ।
ਆਹ ਕਣਕ ਬਹੁਤ ਵਧੀਆ ਜੰਮੀ ਐਨ, ਮੈਂ ਕਹਿੰਦਾ ਵੀ ਬਾਹੀ ਹੋਈ ਕਣਕ ਬਹੁਤ ਵਧੀਆ ਜੰਮੀ।
ਪੂਰਾ ਜੰਮ ਪੂਰੀ ਠੀਕ ਹੈ, ਠੀਕ ਹੋਆ, ਠੀਕ ਆ।
ਦੇਖ ਲੈ ਕੱਲਾ ਕੱਲਾ।
ਐਨੂੰ ਤਾਂ ਤੂੰ ਐਂ ਕਰੀ, ਉਹ ਪੱਤੇ ਕੱਢੂਗਾ ਇੱਕ ਨਹੀਂ?
ਹਾਂ ਹੈਂ?
ਪੱਤੇ ਕੱਢੂਗਾ ਇੱਕ ਵਾਰੀ?
ਨਾ ਨਾ, ਇੱਕ ਨਹੀਂ ਕੱਢ ਦੇਣਾ, ਪੱਤੇ ਰੋੜਾ ਕੱਢਣਾ ਜੀ।
ਕਿਆ ਲੋੜ ਆ ਨਾ, ਪਾਣੀ ਛੱਡਦੀ ਖੁੱਲਾ ਹੀ।
ਕਹਿ ਦਿੰਦੀ ਕਣਕ ਨੂੰ 22 ਦਿਨ ਲਾਵਾਂ।
22 ਦਿਨ ਲਾ ਦੇ, ਚਾਹੇ 20 ਦਿਨ ਦੀ ਲਾ ਦੀ ਤਾਂ ਵੀ ਚੱਕਰ ਨਹੀਂ। ਇਹਨੂੰ ਕਿਹੜਾ ਪਾਣੀ ਲੱਗਿਆ ਪਿਆ, ਇਹ ਕਿਹੜੇ ਆਪਣੇ ਰੌਣੀ ਕਰਕੇ ਬੀਜਿਆ।
ਨਾ ਨਾ, ਆਹੋ।
20 ਦਿਨ ਨੂੰ ਇੱਕ ਦਿਨ ਹੀ ਛੱਡ ਦੇ ਇਹਨੂੰ, ਠੀਕ ਨਹੀਂ? ਠੀਕ ਹੈ ਨਾ, ਜੰਮੀ ਜੰਮ ਵਧੀਆ। ਆਹ ਸਿਰਾ ਨਾ ਅਸੀਂ ਬੀਜ ਖਾਲੀ ਕਰਦੇ ਗਏ ਤੇ ਮਸ਼ੀਨ ਉਧਰ ਦੇਖ ਬੀਜ ਕਿੰਨਾ ਪਿਆ ਵਾ ਸੰਘਣਾ।
ਉਹ ਉੱਥੇ ਬੀਜ ਫਿਰ ਝਾੜ ਗਿਆ ਨਾ ਉੱਥੇ।
ਉੱਥੇ ਮਸ਼ੀਨ ਜਾਂ ਝਾੜ ਕੇ ਗਏ ਆ। ਹਾਂ, ਉੱਥੇ ਮਸ਼ੀਨ ਝਾੜ ਗਿਆ ਉੱਥੇ ਦਾ ਹੀ ਬੀਜ ਕੱਢ ਗਿਆ,
ਉਹ ਬੀਜ ਇੱਥੇ ਤੇ ਐਂ ਝੜ ਗਿਆ, ਫਿਰ ਛਿੱਟਾ ਵੀ ਪੂਰਾ ਆ ਗਿਆ,
ਛਿੱਟਾ ਫੁੱਲ ਫੁੱਲ ਛਿੱਟਾ ਆ ਗਿਆ।
ਡਬਲ ਹੋ ਗਿਆ ਕੰਮ ਉੱਥੇ।
ਹਾਂ, ਜੰਮ ਤਾਂ ਹੁਣ ਮੇਰੀ ਗੱਲ ਸੁਣ ਲਾ ਦੇ।
ਬੀਜਿਆ ਮੈਂ ਤਾਂ ਲਾਉਂਦਾ ਤਾਂ ਬੀਜਿਆ ਉੱਕਣਾ ਚਾਹੀਦਾ, ਪਤਾ ਨਹੀਂ ਛੋਟੀ ਛੋਟੀ ਕਰਕੇ ਹਾਲੇ ਮੂੰਹ ਲੱਗਦੀ ਇੱਕਣਾ।
ਹਾਂ, ਉਹ ਨਾ ਨਾ, ਹੁਣ ਤੂੰ ਐਂ ਦੇਖ, ਜਿਹੜੀ ਨਾ ਸੰਘਣੀ ਕਣਕ ਆ ਉਹਨੇ ਪਹਿਲਾਂ ਮੂੰਹ ਲੱਗਣਾ ਜਾਂ ਜੰਮਣਾ, ਉਹਦੇ ਬਾਅਦ ਮਰ ਜਾਣਾ ਉਹਨੇ ਫਿਰ।
ਪਰ ਇੱਕ ਗੱਲ ਆ, ਇਹਦੇ ਵਿੱਚ ਗੁੱਲੀ ਡੰਡਾ ਨਹੀਂ ਹੋਊਗਾ।
ਉਹ ਝਾੜ ਨਹੀਂ ਦਿੰਦੀ। ਇਹਦੇ ਮੈਂ ਕਿੱਥੇ ਹੋਣਾ, ਗੰਨੇ ਵਾਲਾ ਖੇਤ ਆ ਇਹ ਸਾਲਾ। ਹੁਣ ਸਮਝੂੰਗਾ ਕਿ ਤੂੰ ਆਪ ਪਸੀਨ ਵਾਲਾ ਖੇਤ ਆ ਤੇਰਾ। ਇਹ ਮੈਂ ਗੁੱਲੀ ਡੰਡਾ ਕਿਹੜੇ ਹਿਸਾਬ ਨਾਲ ਜੰਮਿਆ?
ਗਿੱਲ ਵਿੱਚ ਗੁੱਲੀ ਡੰਡਾ ਜੰਮਣਾ, ਗਿੱਲ ਆ ਜਿੱਥੇ, ਉਧਰ ਨਹੀਂ ਜੰਮੂ, ਘੱਟ ਜੰਮੂਗਾ, ਇੱਥੇ ਗਿੱਲ ਵਿੱਚ ਜ਼ਿਆਦਾ ਜੰਮੂ।
ਆਏ ਤਾਂ ਮੇਰੀ ਗੱਲ ਸੁਣ ਲੈ ਹੁਣ, ਜਾਂ ਬਰਸਾਤ ਪੈਂਦੀ ਆ ਇੱਧਰ ਤੇ ਪਾਣੀ ਆਏ ਚੱਲਦਾ, ਉਹ ਗੈਲ ਬੀਜ ਵੀ ਤਾਂ ਆਉਂਦਾ ਹੀ ਆ ਗੰਨੇ ਨੂੰ, ਕਿਆ ਸਮਝੂਗਾ ਤੂੰ?
ਹਾਂ, ਪਾਣੀ ਤਾਂ ਇੱਧਰ ਤੇ ਆਉਣੀ ਆ, ਆਉਂਦਾ ਹੀ ਆ ਇਹਨੂੰ
ਹਾਂ, ਇੱਧਰ ਤੇ ਪਾਣੀ ਆਏ ਜਾਂਦਾ ਫਿਰ ਦਰਿਆ ਕਿੰਨੀ ਨੂੰ।
ਦਰਿਆ ਨੂੰ, ਥੋੜੀ ਜ਼ਮੀਨ ਵਿੱਚ ਨੂੰ ਉੱਥੇ ਨੂੰ ਉੱਥੇ ਜਾਣਾ ਇਹਦੇ।
ਹਾਂ, ਉਹ ਉੱਥੇ ਜਾਂਦਾ, ਉੱਥੇ ਵੱਜਦਾ ਪਹਿਲਾਂ ਜਾ ਕੇ, ਦੁਨੀਆ ਭਰ ਦਾ ਕੱਖ ਕੰਡਾ ਉੱਥੇ ਜਾਣਾ ਪਹਿਲਾਂ।
ਹਾਂ
ਹੋ ਉੱਥੇ ਤਾਂ ਜਾਂਦਾ ਜੇ ਬੇਬਸ ਹੋ ਜਵੇ, ਨਹੀਂ ਤਾਂ ਡਰੇਨ 'ਚ ਲੰਘ ਜਾਂਦਾ। ਹੋ ਜੇ ਬੇਬਸ ਹੋ ਜਵੇ ਫੇਰ ਜਾਂਦਾ ਉੱਥੇ। ਆਹ ਤਾਂ ਜੰਮ ਠੀਕ ਹੈ ਤੇਰਾ, ਪੂਰਾ ਜੰਮ ਸਾਲਾ, ਇਹਦੇ ਉੱਪਰ ਜੰਮ ਗਿਆ ਹੋਊਗਾ।
ਦੇਖ ਲਾ ਤੂੰ, ਮੇਰੀ ਗੱਲ ਸੁਣ ਲੈ, 50 ਕਿੱਲੋ ਬੀਜ ਪਾਇਆ ਇਹਦੇ ਵਿੱਚ।
ਹੂੰ ਹੂੰ
50 ਵੀ ਕਣਕ ਮੈਨੂੰ ਕਿਤੇ ਕਿਤੇ ਸਾਲੀ ਛਿੱਦੀ ਲੱਗਦੀ ਦੇਖਣੇ ਨੂੰ, ਕਾਹਦੇ ਹਾਲੇ ਜੰਮਦੀ ਥੋੜੀ ਥੋੜੀ, ਤਾਂ ਕਰਕੇ ਛਿੱਦੀ ਲੱਗਦੀ ਆ।
ਜੰਮਦੀ ਹੈ, ਜੰਮਦੀ ਹੈ ਜਾਂ
ਜਿੱਦਣ ਖੇਤ ਤੇ ਅੱਜ ਤੇ ਤਾਂ ਆਪਾਂ ਇੱਕ ਹਫ਼ਤੇ ਨੂੰ ਦੇਖੀ ਤੂੰ ਐਨ ਭਰਿਆ ਹੋਣਾ ਖੇਤ।
ਇੱਕ ਹਫ਼ਤੇ ਮੈਂ ਲਾਈਨਾਂ ਬਣੀਆਂ ਹੋਣੀਆਂ ਪੂਰੀਆਂ। ਅਜਾ ਨਿਕਲਦੀ ਹੈ ਕਣਕ, ਸਮਝਿਆ?
ਆਹ ਕਣਕ ਮੂੰਹ ਲੱਗਦੀ ਜਿੱਥੇ ਨੂੰ ਬੀਜ ਗਿਰ ਜਾਂਦਾ ਨਾ, ਚੱਕ ਲੈਂਦੇ ਮਸ਼ੀਨ ਦੁਬਾਰੇ ਫੇਰ ਲੱਗ ਜਾਂਦੀ ਆ।
ਹਾਂ
ਦੇਖ ਇੱਥੇ ਹੈ।
ਹਾਂ, ਉਹ ਦਾਣੇ ਗਿਰ ਜਾਂਦੇ ਨਾ ਐ, ਉਹਦਾ ਫਰਕ ਪੈ ਜਾਂਦਾ, ਫਰਕ ਪੈ ਜਾਂਦਾ ਉਹਦਾ ਭਾਈ।
ਹਾਂ ਨਾ ਖੇਤ ਭਰਿਆ ਹੋਣਾ ਐਨ ਠੀਕ ਆ ਜੰਮ ਇਹ ਠੀਕ ਆ।
ਹੂੰ, ਪੂਰਾ ਵਧੀਆ ਜੰਮ ਹੈ।
ਮਸ਼ੀਨ ਗੱਲ ਮੈਂ ਦੇਖਿਆ ਇੱਕਣ ਹੀ ਚਾਹੀਦਾ, ਦਾਣਾ ਦਾਣਾ ਜੰਮਿਆ ਹੋਇਆ ਚਾਹੀਦਾ ਦੇ ਆਦੇ ਦਾਣੇ ਦੇ ਨਾਲ ਦਾਣਾ ਦੇ।
ਹੂੰ ਹੂੰ, ਇੱਕਣ ਹੀ ਚਾਹੀਦਾ ਬੀਜ ਇਹਦਾ। ਹੁਣ ਕੱਲਾ ਕੱਲਾ ਡੱਕਾ ਜਾਂ ਇਹਨੇ ਫੈੜਨਾ ਵੀ ਤਾਂ ਹੈਗਾ, ਸਮਝਿਆ ਗੱਲ? ਇਹਨੇ ਫੈੜਨਾ ਵੀ ਆ, ਫੇਰ ਇਹਦਾ ਹੋ ਜਾਣਾ ਇਹਨੇ। ਅੱਛਾ, ਨਿਕਲਦੀ ਹੋਊਗੀ, ਦੇਖੀ ਉਹਨੇ।
ਜਿੱਥੇ ਰੌਲਾ ਜਿਹਾ ਮਾਰ ਜਾਂਦੀ ਆ, ਆਹ ਤੁਰੇ ਹੋਇਆ ਵਿੱਚ ਆ ਦੇ।
ਆ ਆ ਆ ਤੁਰਿਆ ਪਿਆ ਦਾਣਾ ਤੁਰਿਆ ਪਿਆ। ਇੱਧਰ ਛੌਰਾ ਵੀ ਹੈਗਾ, ਇੱਧਰ ਛੌਰੇ ਕਰਕੇ ਵੀ ਹੌਲੀ ਹੌਲੀ ਨਿਕਲਦੀ ਹੈ ਠੰਡੀ।
ਤੇ ਇੱਕ ਬੀਜ ਨੇ ਤੂੜੀ ਗੱਲੇ ਤੇ ਕਿੰਨੀ ਗਾਰੇ ਵਰਗੀ ਗਿੱਲ ਆ, ਇੱਕ ਨੇ ਤੂੜੀ ਛੱਡੀ ਹੋਈ ਆ।
ਉਹੀ ਕਹਿੰਦਾ ਮੈਂ ਇੱਥੇ ਊਂ ਵੀ ਠੰਡੀ ਰਹਿੰਦੀ ਛੌਰੇ 'ਚ। ਆਹ ਛੌਰਾ ਤਾਂ ਜਾਣਾ ਹੀ ਨਹੀਂ ਹੁਣ, ਇਹ ਤਾਂ ਰਹਿਣਾ ਹੀ ਰਹਿਣਾ ਇੱਧਰ ਇੰਨਾ ਸਿਆਲ ਸਿਆਲ।
ਨਹੀਂ ਆਇਆ ਨਾ ਗੱਲ, ਜਿੱਥੇ ਨੂੰ ਹਵਾ ਪੈ ਜਾਂਦੀ ਹੈ ਮੜੀ ਜੀ।
ਆ ਇਹਦਾ ਪੱਤੇ ਝੜੇ ਤੇ ਲੱਗ ਜਾਂਦੀ ਧੁੱਪ ਆਉਣਾ, ਪੱਤਾ ਝੜ ਗਿਆ ਜਿੱਦਣ ਸਾਰੇ ਬੂਟਿਆਂ ਦਾ, ਫਿਰ ਤਾਂ ਧੁੱਪ ਆ ਜਾਂਦੀ ਐ।
ਪੱਕਾ ਜਾਲੇ ਝੜ ਗਿਆ, ਬਸ ਹੁਣ ਥੋੜਾ ਜਿਹਾ ਰਹਿ ਗਿਆ ਉੱਪਰ।
ਤੂੰ ਤਾਂ ਕੰਮ ਨਿਬੇੜੀ ਬੈਠਾ, ਖਾਲਾ ਖੂਲਾ ਸਵਾਰੀ। ਹਾਂ
ਉਹਦਾ ਦੇਖੀ ਜਿਹੜਾ ਪਾਣੀ ਲੱਗਿਆ ਮੈਂ ਉਹਦਾ ਗਾਹ ਝੜਨਾ, ਝੜਨਾ ਹੀ ਨਹੀਂ ਉਹਦਾ।
ਆਹੋ ਫਿਰ
ਉੱਪਰ ਤੇ ਟੋਟੀ ਜੀ ਫੁੱਟਿਆ ਹੀ ਫੇਰ।
ਚੱਲ ਠੀਕ ਆ, ਬੂਟਾ ਵਧੀਆ ਦਿੰਦੇ ਦਾ ਭਾਈ, ਬੂਟਾ ਬਹੁਤ ਵਧੀਆ ਸਾਲਾ। ਇੱਕ ਬੂਟਾ ਨਹੀਂ ਮਿਸ ਹੋਇਆ ਐਂ ਹਿਸਾਬ ਲਾ ਲਾ, ਇੱਕ ਬੂਟਾ ਵੀ ਨਹੀਂ ਮਿਸ ਹੋਇਆ ਵੀ ਕੋਈ ਬੂਟਾ ਮਰ ਗਿਆ, ਟੁੱਟ ਗਿਆ, ਕੁਛ ਹੋ ਗਿਆ ਹੈ।
ਹੈਂ। ਹਾਂ ਹਾਂ,
ਐ ਟੌਪ ਦਾ ਬੂਟਾ ਖੜਾ ਐ। ਬੂਟੇ ਨੂੰ ਦੇਖਣ ਆਏ ਤੇ ਯਾਰ ਬੰਦੇ
ਗੱਲ ਹੋਰ ਆ ਨਾ, ਮੇਰੀ ਗੱਲ ਸੁਣ ਲੈ, ਇੱਕ ਤਾਂ ਇਹਦੀ ਵਾਹੀ ਘੱਟ ਹੋਈ ਆ। ਸੁਣ ਲੈ ਗੱਲ, ਪਹਿਲਾਂ ਮੈਂ ਤਵੀਆਂ ਦੀ ਪਾੜ ਪਾ ਕੇ ਸੁਹਾਗਾ ਮਾਰ ਕੇ ਬਸ ਛਿੱਟਾ ਲਾਤਾ ਰੋਡ ਦਾ, ਬਾਜਰੇ ਛਿੱਟਾ ਲਾ ਕੇ ਰੋਟਾਵੀਟਰ ਨਾਲ ਬੀਜਤਾ ਬਸ।
ਇੱਕ ਯੂਪੀ ਦੇ ਬੰਦੇ ਦੇ ਹੁੰਦੀ ਰਿਸ਼ਤੇਦਾਰੀ ਚ ਉਧਰ।
ਹੈਂ, ਮੁੜ ਕੇ ਛੇੜਿਆ ਨਹੀਂ ਆ, ਹੁਣ ਛੇੜਿਆ।
ਆਹੋ ਫਿਰ ਇੱਕ ਯੂਪੀ ਦੇ ਬੰਦੇ ਆਏ ਤੇ ਜਦ ਬੂਟੇ ਲਾਏ ਹੋਏ ਤੇ ਗੰਨੇ ਦੇ ਸਾਲ ਦੇ ਬੂਟੇ ਹੋਣਾ ਤਾਂ ਇਹਨਾਂ ਨੇ, ਸਮਝਿਆ?
ਹੈਂ। ਹਾਂ ਹਾਂ,
ਜਾਂ ਤਾਂ ਦੇਖਣ ਆਏ ਤੇ ਇੱਧਰ ਦੀ ਜ਼ਮੀਨ ਇੱਧਰ ਕਿਤੇ ਬਲਾਚੌਰ ਕਿੰਨੀ ਯੂਪੀ ਦੇ ਤੇ ਕਹਿੰਦੇ ਸੀ ਯੂਪੀ ਦੇ ਵੀ ਜਾਣੀ ਕਿ ਉਹ ਦੇਖਣ ਆਏ ਤੇ ਆਪਣੀ ਵੀਡੀਓ ਦੇਖਦੇ ਤੇ ਕਹਿੰਦੇ ਬੂਟਾ ਦੇਖ ਕੇ ਜਾਣਾ ਧਿੰਦੇ ਵਾਲਾ ਸਾਡੇ ਪਾ ਕੇ ਉੱਥੇ।
ਅੱਛਾ, ਹੂੰ ਅੱਛਾ,
ਫਿਰ ਮੈਂ ਲਿਆਇਆ ਪੈਸੇ ਨੂੰ, ਉਹ ਕਹਿੰਦੇ ਬੂਟਾ ਨਸਲ ਦਾ ਇਹ, ਜਾਂ ਦੇਖ ਕੇ ਦੱਸਤਾ ਉਹਨਾਂ ਨੇ, ਯੂਪੀ ਵਿੱਚ ਬੂਟਾ ਬਹੁਤ ਲੱਗਦਾ, ਉਹਨਾਂ ਨੇ ਇੱਧਰ ਲਾਉਣੇ ਤੇ ਬਲਾਚੌਰ ਕਿੰਨੀ ਬੂਟੇ ਇੱਧਰ ਫਾਰਮ ਫੂਰਮ ਤਾਂ ਉਹਨਾਂ ਦਾ।
ਹੂੰ, ਠੀਕ ਆ। ਹੂੰ।
ਕਹਿੰਦੇ ਬੂਟਾ ਵਧੀਆ ਹੈ ਵੀ ਬੂਟਾ ਸਾਰੇ ਇੱਕ ਜਾਇਆ ਨਹੀਂ, ਨਸਲ ਦਾ ਨਸਲ ਦਾ ਫਰਕ ਲੱਗ ਜਾਂਦਾ। ਇੱਕ ਬੂਟਾ ਸਾਲਾ ਭੂਰਾ ਜਾਂਦਾ, ਇੱਕ ਕਾਲਾ ਜਾ ਜਾਂਦਾ ਵਿੱਚ, ਉਹ ਬੂਟੇ ਰਲੇ ਵੀ ਬੀਜ ਹੁੰਦਾ ਉਹ। ਇਹ ਬੂਟਾ ਸਾਰੇ ਇੱਕ ਜਾਂਦਾ।
ਪਤਾ ਕਿਆ ਗੱਲ ਆ, ਜ਼ਮੀਨ ਆ ਡਾਕਰ, ਇਹਨੂੰ ਪਾਣੀ ਲੱਗਦਾ ਰਿਹਾ ਬੱਤੀ ਬੱਤੀ, ਸਮਝਿਆ ਕਿ ਨਹੀਂ?
ਹੂੰ ਹੂੰ ਇਹੀ ਫਰਕ ਹੈ। ਹੁਣ ਉਹ ਆਹ ਬੂਟੇ ਨੂੰ ਦੇਖ ਤੂੰ, ਆਹ ਬੂਟਾ ਇੱਕ ਸਾਲ ਆਹ ਲੱਗਾ, ਆਹ ਇੱਕ ਸਾਲ ਦਾ ਉਹ ਗੈਲ ਲੱਗਾ ਬੂਟਾ, ਉਹ ਨਾਲ ਲੱਗਾ ਉਹੀ ਸਾਲ ਉਹਦੇ ਮੈਂ ਕਹਿੰਦਾ ਤਿੱਗਣੇ ਮੋਟੇ ਇਹ ਹੈ।
ਹਾਂ, ਬੱਤੀ ਬੱਤੀ ਪਾਣੀ ਲੱਗਦਾ ਰਿਹਾ। ਇਹ ਨਾਲ ਦੇ ਲੱਗੇ ਹੋਏ ਆ ਇਹ, ਆਹ ਦੇਖ ਲੈ, ਨਾਲ ਦੇ ਲੱਗੇ ਹੋਏ ਬੂਟੇ ਇਹ। ਹਾਂ ਦੇਖ,
ਹੁਣ ਦੱਸ ਹੁਣ ਉੱਥੇ ਕਿਆ ਫਰਕ ਪੈ ਗਿਆ ਉਹਨਾਂ ਦੇ ਚੜ ਗਈ ਬੇਲ ਉੱਪਰ, ਉਹ ਬੇਲ ਨਹੀਂ ਸਾਹਿਬ, ਉਹ ਹੈ ਗੰਨਾ ਹੀ ਦਾ, ਸਮਝਿਆ? ਇੱਕ ਉੱਥੇ ਪਾਣੀ ਚੱਲਦਾ ਹੈ, ਇਹਨਾਂ ਗੱਲਾਂ ਦਾ ਫਰਕ ਪੈਂਦਾ ਫਿਰ, ਜਿੱਥੇ ਪਾਣੀ ਚੱਲਦਾ ਉੱਥੇ ਵੀ ਨਹੀਂ ਬੂਟਾ ਚੱਲਦਾ ਹੈਗਾ।
ਹਾਂ ਨਹੀਂ ਪਾਣੀ ਦਾ ਨਹੀਂ, ਇਹ ਸਾਲਾ ਊਂ ਵੀ ਫਰਕ ਹੈ ਯਾਰ, ਨਸਲ ਦਾ ਹੀ ਫਰਕ ਆ ਮੈਨੂੰ, ਮੈਂ ਨਸਲ ਦਾ ਫਰਕ ਆ, ਨਸਲ ਦਾ ਹੀ ਫਰਕ ਆ।
ਪਤਾ ਹੀ ਨਸਲ ਨੁਸਲ ਦਾ ਫਰਕ ਹੈ। ਹਾਂ ਉਹ ਜਿਹੜੀ ਬੇਲ ਚੜ ਜਾਂਦੀ ਉਹ ਵੀ ਰੋਕ ਲੈਂਦੀ ਯਾਰ, ਜਿਹੜੀ ਬੇਲ ਚੜ ਜਾਂਦੀ ਨਾ ਉੱਪਰ, ਉਹਨੂੰ ਨਾ ਸਪਰੇਅ ਕਰ ਇਹ ਬੂਟੇ ਨੂੰ ਖੜਾ ਦਿੰਦੀ ਹੈ।
ਹਾਂ, ਬੇਲ ਤਾਂ ਗੰਨੇ ਇਹਦੇ ਉੱਤੇ ਚੜ ਗਈ ਤੀ ਜੀ, ਮੈਂ ਸਪਰੇਅ ਕਰੀ ਆ ਫਿਰ ਗੰਨੇ ਵਿੱਚ।
ਆਹੋ ਫਿਰ ਮੈਂ ਉਹੀ ਤੈਨੂੰ ਦੱਸਦਾ ਮੈਂ, ਉਹ ਬੂਟਾ ਰੋਕ ਦਿੰਦੀ ਆ, ਉਹ ਬੂਟਾ ਰੋਕਿਆ ਹੋਇਆ ਤਾਂ ਉਹਨੇ ਪਹਿਲਾਂ।
ਇੱਕ ਗੱਲ ਆ, ਮੈਂ ਦੇਖਿਆ ਜਿੰਨਾ ਵੀ ਇਹ ਪਾਉਂਦੇ ਆ ਬੂਟਿਆਂ ਨੂੰ ਲੱਗਦਾ।
ਹਾਂ ਹਾਂ
ਦੋ ਥੈਲੇ ਡਾਏ ਦੇ ਪਾਏ ਮੈਂ ਉਹਦੇ ਵਿੱਚ ਬਾਜਰੇ ਵਿੱਚ, ਉਹ ਬੂਟਿਆਂ ਨੂੰ ਨੀ ਲੱਗਿਆ।
ਹਾਂ, ਆਹੋ, ਉਹ ਤਾਂ ਲੱਗਣਾ ਹੀ ਆ। ਹੁਣ ਤੂੰ ਝਾੜ, ਹੁਣ ਕਹਿ ਤੂੰ ਝਾੜ ਭਾਲਦਾ ਉਰੇ, ਹੁਣ ਕਹਿ ਤੂੰ ਝਾੜ ਭਾਲਦਾ।
ਹਾਂ ਹਾਂ ਯਾਰ, ਹਾਂ ਹੁਣ ਵੀ ਤੇਰੇ ਸਾਹਮਣੇ ਖਰਚਾ ਜਿਹੜਾ ਹੁਣ ਆ।
ਹੁਣ ਤੇਰੇ ਸਾਹਮਣੇ 10 ਮੰਨ ਕੇ ਚੱਲ 15,000 ਵਢਾਈ ਹੋ ਗਈ ਸਿੱਧੀ, ਉਹ ਫੇਰ ਕਢਾਈ ਹੋ ਗਈ, ਰੇਹ ਪਾਣੀ ਲੱਗ,
ਹਾਂ ਹਾਂ ਹਾਂ, ਰੇਹ ਪਾਣੀ ਲੱਗ, ਹੁਣ ਫੇਰ ਦੋ ਥੈਲੇ ਡਾਏ ਦੇ ਪਾਤੇ।
ਫੇਰ ਦੋ ਥੈਲੇ ਟੁੱਟ ਫੇਰ ਡਾਏ ਦੇ ਪਾਤੇ।
ਹਾਂ
ਅੱਗੇ ਤਾਂ ਤੂੜੀ ਦਾ ਰੇਟ ਹੁੰਦਾ ਤਾਂ ਉਹ ਬਚ ਜਾਂਦੀ ਸੀ, ਹੁਣ ਤਾਂ ਸਾਲਾ ਤੂੜੀ ਦਾ ਵੀ ਰੇਟ ਨਹੀਂ।
ਹਾਂ, ਹਾਂ, ਬਸ ਸੇਵਾ ਹੀ ਸੇਵਾ ਜੀ, ਕਹਿ ਦਿੰਦੇ ਆ, ਹੈ ਕੁਛ ਨਹੀਂ ਹੈ ਤੂੜੀ ਵੀ।
ਹੋ ਹੁਣ ਤਾਂ ਸੇਵਾ ਹੀ ਆ ਬਸ। ਆਹ ਨਾ ਲੈ ਲੈ, ਮੈਂ ਤਾਂ ਹੀ ਨਹੀਂ ਬੀਜੀ, ਮੈਂ ਕਹਿੰਦਾ ਕਣਕ ਬੀਜਦੀ ਆ, ਮੈਂ ਆਪਾਂ ਨੇ ਨਹੀਂ ਬੀਜਣੀ ਹੈਗੀ।
ਹੈਂ ਪੈ ਚੱਲ ਤੈਂ ਹੁਣ ਤਾਂ ਉਹ ਆਏ ਆ। ਫਿਰ ਮੇਰੀ ਗੱਲ ਸੁਣ ਲੈ, ਜੇ ਬੀਜੀ ਵੀ ਹੋਵੇ ਨਾ, ਪਾਣੀ ਪੂਣੀ ਲੱਗਦਾ ਰਹਿੰਦਾ ਬੱਤੀ ਦਾ।
ਹਾਂ, ਪਾਣੀ ਸਾਲਾ ਊਈਓ ਲਾਈ ਜਾਵੇ, ਮਹਿੰਗਾ ਪੈਂਦਾ ਸੌਦਾ ਇਹ।
ਨਹੀਂ ਪਾਣੀ ਤਾਂ ਉਹ ਬੂਟੇ ਤਾਂ ਹੀ ਕਰਦੇ ਆ, ਮੇਰੀ ਗੱਲ ਸੁਣ, ਤਾਂ ਹੀ ਕਰਦੇ ਆ ਜਾਂ ਆਪਾਂ ਬੰਬਾ ਪਾਣੀ ਲਾਉਂਦੇ ਆ।
ਆਹੋ
ਜਾਂ ਹੁਣ ਇਹਦੇ ਵਿੱਚ ਕਿਆਰੇ ਦਾ ਉਹ ਪਾਣੀ ਲੱਗਣਾ ਪਤਲਾ ਪਤਲਾ, ਮੈਂ ਕਹੀ ਜਾਵਾਂ ਮੇਰੀ ਕਣਕ ਨਹੀਂ, ਕਣਕ ਨਾ ਮਰ ਜਾਵੇ।
ਆਹੋ, ਚਾਹੇ ਇਹਦਾ ਰੇਹ ਪਾਣੀ ਗਾਈ ਫਿਰਦਾ, ਬੂਟੇ ਨੂੰ ਫਰਕ ਪੈਂਦਾ।
ਹਾਂ
ਹੁਣ ਚੱਲ ਸਾਡੇ ਤਾਂ ਪਟਾਉਣੇ ਅਸੀਂ ਤਾਂ ਵੀ ਨਹੀਂ ਬੀਜੀ ਹੈਗੀ, ਅਸੀਂ ਬੂਟਾ ਉਹ ਵੀ ਪਟਾਉਣਾ ਪਕਾਹਾਂ ਵਾਲਾ। ਉਹਦੇ ਗਾਹਕ ਘੁੰਮਦੇ, ਅੱਜ ਫੇਰ ਆਏ ਤੇ ਕੱਲ ਵੀ ਆਏ ਤੇ ਪਰਸੋਂ ਵੀ ਆਏ ਤੇ ਉਹ ਵੀ ਹੋ ਜਾਣਾ 15-20 ਦਿਨ ਚ ਸੌਦਾ।
ਹੋ ਜਾਣਾ
ਵਾਹ ਠੀਕ ਆ ਜੀ, ਚੱਲੀਏ ਦੇਖੀਏ।
ਨਾ। ਹੁਣ ਤੇਰਾ ਸੌਦਾ ਹੋ ਗਿਆ ਬੂਟਿਆਂ ਦਾ ਇਹਨਾਂ ਦਾ
ਇੱਧਰ ਦਾ ਹੋ ਗਿਆ, ਇਹਨਾਂ ਦਾ ਗਾਹਕ ਰੋਜ਼ ਹੀ ਆਉਂਦਾ ਇੱਕ। ਹੁਣ ਮੈਂ ਇੱਧਰ ਦੇਖ 6.5 ਮੰਗਾ ਲਓ, 7 ਮੰਗਾ ਲਓ, ਪਰ 6 ਦੇ ਉੱਪਰ ਦੇਣਾ, ਚਾਹੇ 5000 ਉੱਪਰ ਜਾਵੇ, 6 ਤੇ ਘੱਟ ਨਹੀਂ ਦੇਣਾ ਹੈਗਾ।
ਹੋ ਜਾਣਾ ਫਿਰ। ਹੂੰ ਹੂੰ ਕਿੰਨਾ ਸਾਹਮਣੇ ਤੇਰਾ ਉਹ?
6 ਉਹਦੀ ਜਗ੍ਹਾ ਜਿੰਨੀ ਉੱਧਰ ਹੈ, ਬੂਟਾ ਉਹਨਾਂ ਵਧੀਆ ਹੈ।
ਅੱਛਾ
ਜੇ ਘੱਟ ਹੈ ਨਾ ਗਿਣਤੀ 'ਚ ਬੂਟਾ, ਕਹਿੰਦੇ ਘੱਟ ਹੈ ਗਿਣਤੀ 'ਚ, ਮੈਂ ਕਿਹਾ ਵੀ ਬੂਟਾ ਵੀ ਦੇਖੋ ਕਿਹੋ ਜਿਹਾ, ਬੂਟਾ ਵੀ ਦੇਖੋ ਜੇ ਗਿਣਤੀ 'ਚ ਘੱਟ ਹੈ।
ਹੂੰ ਹਾਂ ਬੂਟਾ ਹੈ, ਬੂਟਾ ਬਹੁਤ ਵਧੀਆ ਉਹ।
ਹਾਂ, ਇਹੀ ਗੱਲ ਕਹੀ ਹੈ।
ਜਿਸ ਤਰ੍ਹਾਂ ਹੁਣ ਆਹ ਤਿੰਦੇ ਦਾ ਬੂਟਾ ਇੱਕ ਸਾਰ ਆ, ਲੈ ਦੇਖ ਤਾਂ ਲੈ,
ਹੋਰ ਤੂੰ ਤਾਂ ਤਿੰਦੇ ਨੂੰ ਕਹਿ ਕੇ ਨਾ, ਮੇਰੀ ਗੱਲ ਸੁਣ ਲਾ,
ਇਹ ਲੈ 24 ਤੂੰ ਕਹਿਣਾ, ਮੈਂ ਕਹਿੰਦਾ ਵੀ ਆਹ ਬੂਟਾ 30 ਤੂੰ ਦੇ ਗੇੜ ਵਿੱਚ ਗਿਆ ਹੋਇਆ।
ਮੈਂ ਤੈਨੂੰ ਦੱਸਦਾ, ਤਿੰਦੇ ਨੂੰ ਕਹਿ ਕੇ ਨਾ ਇਹਨੂੰ ਪਸਾਤਮਾ ਕਢਾ ਦੋ, ਕਢਾ ਦੋ।
ਹੂੰ
ਪਸਾਤਮਾ ਨਿਕਲ ਗਿਆ ਇਹ, ਉਹਦੇ ਬਾਅਦ ਇੱਕ ਸਾਲ ਲਾਓ ਧਾਨ, ਫਿਰ ਇਹ ਕੱਖ ਕੰਡਾ ਸਾਰਾ ਖਤਮ ਹੋ ਜਾਂਦਾ ਧਾਨਾਂ 'ਚ,
ਹਾਂ ਬਰਸਾਤ, ਹਾਂ ਇਹ ਨਾਲੇ ਹੋ ਜਾਂਦਾ ਪੱਧਰਾ ਪੁੱਧਰਾ ਹੋ ਜਾਂਦਾ ਖੇਤ, ਰੌਤ ਰੋਤ ਲੋਟ ਹੋ
ਪੱਧਰਾ ਹੋ ਜਾਣਾ, ਪੱਧਰਾ ਹੋ ਜਾਣਾ, ਧਾਨ ਲਾ ਕੇ ਕੱਖ ਕੰਡਾ ਖਤਮ ਹੋ ਜਾਣਾ।
ਹਾਂ
ਉਹਦੇ ਬਾਅਦ ਫੇਰ ਗੰਨਾ ਲਾ ਕੇ ਫੇਰ ਬੂਟੇ ਲਾ ਦੋ।
ਇਹ ਕਣਕ ਵਿੱਚ ਲਾ ਦੇ।
ਹਾਂ, ਇੱਕ ਨਾ ਕਰੇ, ਕਣਕ 'ਚ ਨਹੀਂ ਲਾਉਣੇ, ਗੰਨਾ ਹੀ ਲਾ ਲਾ ਸਾਲਾ, ਗੰਨੇ 'ਚ ਲਾ ਦੇ।
ਆਹੋ ਗੰਨੇ ਚ ਲਾ ਦੇ।
ਫਿਰ ਇੱਕ ਸਾਲ ਨਾ ਖੇਤ ਇੱਕ ਤਾਂ ਪੱਧਰਾ ਹੋ ਜਾਂਦਾ, ਗੁੰਜੇ ਖਾਂਚੇ ਜਿਹਦੇ ਮੈਂ ਹੁਣ ਉੱਚੇ ਨੀਵੇਂ ਗੁੰਜੇ ਹੋ ਜਾਂਦੇ ਆ।
ਇੱਕ ਸਾਲ ਇਹਨੂੰ ਹਵਾ ਲੱਗਣੀ ਚਾਹੀਦੀ ਖੇਤ, ਜਿਹੜਾ ਤਾਂ ਘੱਤ ਲਾਈ ਜਾਂਦੇ ਆ।
ਹਾਂ, ਧਾਨ ਜਿਹੜੀ ਵੀ ਝਾੜ ਹੈ ਉਹ ਧਾਨਾਂ 'ਚ ਗਾਲਣੀ ਹੈ, ਜਿਹੜੀ ਰਹਿ ਗਈ ਮਾੜੀ ਮੋਟੀ, ਉਹਦੇ ਬਾਅਦ ਫੇਰ ਬੂਟਾ ਲਾ ਦੇ।
ਹਾਂ ਆ ਬਰਸਾਤ ਚ ਪਟਾ ਕੇ ਕਣਕ ਬੀਜ ਦਵੇ ਤੇ ਫੇਰ ਗਾਹਾਂ ਧਾਨ ਲਾ, ਹਾਂ ਗੰਨਾ ਲਾ, ਫੇਰ ਬੂਟੇ ਲਾ।
ਹਾਂ, ਧਾਨ ਲਾ, ਧਾਨਾਂ ਤੇ ਬਾਅਦ ਗੰਨਾ ਲਾ, ਗੰਨੇ ਦੇ ਵਿੱਚ ਲਾ ਬੂਟੇ, ਫੇਰ ਬੂਟੇ ਲਾ ਵਿੱਚ ਇਹਦੇ, ਇੱਕ ਨਾਲ ਲੋਟ ਆਉਂਦਾ।
ਹਾਂ ਇੱਕ ਸਾਲ ਦਾ
ਫਿਰ ਸਾਰੀ ਜਿਹੜੀ ਸਾਲੀ ਜੜ ਬੂਟੀ ਸਾਰੀ ਗਲ ਜਾਣੀ ਥੱਲੇ ਧਾਨਾਂ 'ਚ, ਧਾਨਾਂ 'ਚ ਗਲਣੀ ਆ
ਨਾਲੇ ਚੱਕ ਵੀ ਹੋ ਜਾਂਦੀ ਆ ਫਿਰ ਬਾਹੀ ਬੂਹੀ ਵਿੱਚ।
ਬਾਈ। ਉਹ ਧਾਨਾਂ 'ਚ ਦੇਖ ਤੇ ਜੇ ਸਿਉਂਕ ਪੈ ਗਈ ਖੇਤ ਮਾ, ਸਿਉਂਕ ਹੈ, ਸਿਉਂਕ ਵੀ ਖਤਮ ਹੋਣੀ ਧਾਨਾਂ 'ਚ ਹੋਣੀ ਆ ਉਹ, ਨਹੀਂ ਸਿਉਂਕ ਨਹੀਂ ਖਤਮ ਹੁੰਦੀ, ਇਹ ਧਾਨੇ ਖਤਮ ਕਰਦੇ ਇਹਨੂੰ ਜੇ ਪਾਣੀ ਖੜੂਗਾ ਇਹਦੇ 'ਚ, ਠੀਕ ਨੀ?
ਹੂੰ ਧਾਨੇ ਧਾਨੇ।
ਆਇਆ ਇਹਦਾ ਫਰਕ ਪੈਂਦਾ। ਚੱਲੀਏ, ਚੱਲ ਚੱਲੀਏ।
ਚਲੋ ਜੀ ਚਲੋ।
ਹੁਣ ਤੁਸੀਂ ਮੇਰੀ ਕਣਕ ਦੇਖੋ, ਆਹ ਜਿਹੜੀ ਗਿੱਲ ਵਿੱਚ ਬੀਜੀ ਆ ਮੈਂ ਆਹ ਸੁੱਕ ਚ ਬੀਜੀ ਸੀ।
ਉਹ ਸਾਰੇ ਜੰਮੇ ਹੋਣੇ
ਆਹ ਤਾਂ ਮੈਂ ਕਹਿੰਦਾ ਤਾਂ ਜੰਮਣੀ ਨਹੀਂ ਹੈਗੀ, ਤੈਨੂੰ ਕਹੀ ਕਿ ਜੰਮਣੀ ਨਹੀਂ ਜੰਮਣੀ।
ਨਾ ਉਹ ਜੰਮੇ, ਸਾਰੇ ਜੰਮੇ। ਉਹ ਦੇਖੀ ਕਿੱਦਾਂ ਜੰਮੀ ਹੁਣ ਇੱਧਰ ਆਹ ਦੇਖੀ ਕਿੱਦਾਂ ਉਹ ਇਹ ਕਿੱਦਾਂ ਦੀ ਇਹ ਉਹ ਵਧੀਆ ਦੀ ਕਣਕ ਕਣਕ ਵਧੀਆ।
ਉਹ ਸਾਲੀ ਮੈਨੂੰ ਸੱਟ ਹੋਰ ਹੀ ਜੰਮਣੀ। ਹਾਂ। ਹੈਂ?
ਇੱਥੇ ਪੰਗਾ ਪੈਣਾ ਬੂਟੇ ਵਾਲੀਆਂ ਕਣਕਾਂ ਦਾ, ਉਹਨਾਂ ਦਾ ਆਏ ਪੈਣਾ ਜਦੋਂ ਦਾ ਬਿਜਲੀ ਚੱਲਦਾ ਹੈਗਾ ਕਣਕ ਬੀਜਣੀ ਠੀਕ ਹੈ, ਉਹਨਾਂ ਕੇ ਬਾਅਦ ਦੁਕਾਨ ਹੋਣੀ ਲੱਗਣੀ।